ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕੀ ਹਾਲ ਚਾਲ ਹੈ? ਉਮੀਦ ਕਰਦੇ ਆ ਕਿ ਤੁਸੀਂ ਸਾਰੇ ਜਾਣੇ ਜਿਹੜੇ ਆ ਉਹ ਠੀਕ ਠਾਕ ਹੋਵੋਗੇ। ਤੇ ਕੁਝ ਦਿਨ ਪਹਿਲਾਂ ਮੈਂ ਤੁਹਾਡੇ ਨਾਲ ਵੀਡੀਓ ਸ਼ੇਅਰ ਕੀਤੀ ਸੀਗੀ, ਫੇਸ ਵਾਸ਼ ਜਾਂ ਫੇਸ ਸਕਰਬਰ ਲਾ ਲਓ। ਮੈਂ ਦੱਸਿਆ ਸੀਗਾ ਕਿ ਦਹੀਂ ਦੇ ਵਿੱਚ ਅਸੀਂ ਵੀ ਹਲਦੀ ਪਾ ਕੇ ਤੇ ਵਿੱਚ ਅਸੀਂ ਚੌਲਾਂ ਦਾ ਆਟਾ ਪਾ ਕੇ ਤੇ ਉਹਦੇ ਨਾਲ ਜਿਹੜਾ ਅਸੀਂ ਫੇਸ ਨੂੰ ਵਾਸ਼ ਕਰ ਸਕਦੇ ਆ, ਤੇ ਇੱਕ ਉਹ ਸਕਰਬਰ ਦਾ ਕੰਮ ਵੀ ਦਿੰਦਾ ਹੈ ਤੇ ਫੇਸ ਵਾਸ਼ ਤੇ ਫੇਸ ਪੈਕ ਦਾ ਕੰਮ ਵੀ ਦਿੰਦਾ। ਤੇ ਕਾਫੀ ਜ਼ਿਆਦਾ ਤੁਸੀਂ ਉਹਨੂੰ ਰਿਸਪੌਂਸ ਦਿੱਤਾ ਤੇ ਕਾਫੀ ਵਧੀਆ ਉਹਦਾ ਰਿਜ਼ਲਟ ਵੀ ਆਉਂਦਾ ਹੈ। ਤੁਸੀਂ ਉਹਨੂੰ ਜਿਹੜਾ ਸਟੋਰ ਕਰਕੇ ਦਸ ਦਿਨ ਲਈ ਰੱਖ ਸਕਦੇ ਸੀਗੇ। ਤੇ ਅੱਜ ਮੈਂ ਤੁਹਾਡੇ ਨਾਲ ਇੱਕ ਫੇਸ ਵਾਸ਼ ਦੀ ਰੈਸਪੀ ਨਹੀਂ, ਸੌਰੀ, ਜਿਹੜੀ ਆ ਰੈਮੇਡੀ ਲੈ ਕੇ ਆਈ ਆ। ਤੇ ਇਹਦੇ ਨਾਲ ਅਸੀਂ ਜਿਹੜਾ ਵਾ ਫੇਸ ਵਾਸ਼ ਕਰ ਸਕਦੇ ਹਾਂ। ਤੇ ਸਾਨੂੰ ਜਿਹੜੇ ਇਹ ਬਾਜ਼ਾਰ ਚੋਂ ਅਸੀਂ ਫੇਸ ਵਾਸ਼ ਲੈ ਕੇ ਆਉਂਦੇ ਆ ਜਾਂ ਕਰੀਮਾਂ ਲੈ ਕੇ ਆਉਂਦੇ ਆ, ਇਹ ਬਿਲਕੁਲ ਹੀ ਕੈਮੀਕਲ ਹੈ। ਹੌਲੀ ਹੌਲੀ ਸਾਨੂੰ ਇਹ ਜਿਹੜਾ ਕੈਮੀਕਲ ਵਾ ਇਹਨਾਂ ਤੋਂ ਦੂਰ ਹੋ ਜਾਣਾ ਚਾਹੀਦਾ ਹੈ। ਤੇ ਜਿਹੜੀ ਨੈਚੁਰਲ ਚੀਜ਼ਾਂ ਨੈਚੁਰਲ ਚੀਜ਼ਾਂ ਜਿਹੜੀਆਂ ਸਾਨੂੰ ਘਰ ਦੇ ਵਿੱਚ ਹੀ, ਕਿਚਨ 'ਚ ਆਮ ਹੀ ਅਵੇਲੇਬਲ ਹੁੰਦੀਆਂ ਨੇ, ਮਿਲ ਜਾਂਦੀਆਂ ਨੇ, ਤਾਂ ਫਿਰ ਅਸੀਂ ਕਿਉਂ ਜਿਹੜਾ ਵਾ ਇਹ ਇਹਨਾਂ ਚੀਜ਼ਾਂ ਨੂੰ ਜਿਹੜਾ ਅਸੀਂ ਬਾਜ਼ਾਰ ਤੋਂ ਕਦੀ ਕੋਈ ਫੇਸ ਵਾਸ਼, ਕਦੀ ਕੋਈ ਫੇਸ ਵਾਸ਼ ਖਰੀਦ ਖਰੀਦ ਕੇ ਲਿਆਉਂਦੇ ਹਾਂ, ਤੇ ਕੀ ਅਸੀਂ ਆਪਣੇ ਫੇਸ ਨੂੰ ਖਰਾਬ ਹੀ ਕਰਦੇ ਹਾਂ। ਤੇ ਸਾਨੂੰ ਜਿਹੜੀਆਂ ਨੈਚੁਰਲ ਚੀਜ਼ਾਂ ਨੇ, ਜਿਹੜੀਆਂ ਘਰ ਦੇ ਵਿੱਚ ਮਿਲ ਜਾਂਦੀਆਂ ਨੇ, ਹੋਮਮੇਡ ਚੀਜ਼ਾਂ ਨੇ, ਚਾਹੇ ਉਹ ਕੱਢਦੀਆਂ ਤੇ ਬਹੁਤ ਥੋੜਾ ਟਾਈਮ ਆ। ਅਸੀਂ ਕੋਈ ਵੀ ਚੀਜ਼ ਫੇਸ ਵਾਸ਼ ਬਣਾਉਂਦੇ ਆ, ਫੇਸ ਪੈਕ ਬਣਾਉਂਦੇ ਆ ਜਾਂ ਕਰੀਮ ਬਣਾਉਂਦੇ ਆ, ਉਹ ਹਾਰਡਲੀ ਅੱਠ ਤੋਂ ਦਸ ਦਿਨ ਚੱਲਦੀ ਹੈ ਤੇ ਉਸ ਤੋਂ ਬਾਅਦ ਸਾਨੂੰ ਫਿਰ ਅਸੀਂ ਦੁਬਾਰਾ ਬਣਾਉਣੀ ਪੈਂਦੀ ਆ। ਤਾਂ ਫਿਰ ਸਾਨੂੰ ਕਿਹੜਾ ਕਿ ਉਹ ਕਿਤੇ ਬਾਹਰੋਂ ਲੈ ਕੇ ਆਉਣਾ ਪੈਂਦਾ ਸਮਾਨ, ਕਿਚਨ ਦੇ ਵਿੱਚ ਅਵੇਲੇਬਲ ਹੁੰਦਾ, ਜਦੋਂ ਤੁਸੀਂ ਚਾਹੋ ਉਹ ਸਮਾਨ ਬਣਾ ਸਕਦੇ ਹੋ। ਤੇ ਇਹਨਾਂ ਚੀਜ਼ਾਂ ਦਾ ਕੋਈ ਨੁਕਸਾਨ ਵੀ ਨਹੀਂ ਹੁੰਦਾ, ਉਲਟਾ ਸਾਨੂੰ ਉਹ ਫਾਇਦਾ ਹੀ ਦੇ ਕੇ ਜਾਂਦੀਆਂ ਨੇ। ਤੇ ਅੱਜ ਮੈਂ ਤੁਹਾਡੇ ਨਾਲ ਇੱਕ ਫੇਸ ਵਾਸ਼ ਦੀ ਜਿਹੜੀ ਆ ਉਹ ਰੈਮੇਡੀ ਲੈ ਕੇ ਆਈ ਆ, ਫੇਸ ਵਾਸ਼ ਬਣਾਉਣਾ ਦੱਸਾਂਗੇ। ਬਿਲਕੁਲ ਜਿਹੜੀ ਆ ਦੋ ਤੋਂ ਤਿੰਨ ਚੀਜ਼ਾਂ ਦੇ ਨਾਲ ਆਸਾਨੀ ਦੇ ਨਾਲ ਫੇਸ ਜਿਹੜਾ ਵਾਸ਼ ਆ ਬਣ ਜਾਂਦਾ ਤੇ ਅਸੀਂ ਉਹਦੇ ਨਾਲ ਫੇਸ ਐਨ ਕਲੀਨ ਕਰ ਸਕਦੇ ਆ। ਜਿਸ ਤਰ੍ਹਾਂ ਹੁਣ ਗਰਮੀ ਚੱਲ ਰਹੀ ਹੈ ਤੇ ਗਰਮੀ ਦੇ ਵਿੱਚ ਪਸੀਨਾ ਆਉਂਦਾ ਹੈ, ਸਕਿਨ ਟੈਨ ਹੋ ਜਾਂਦੀ ਆ, ਸਾਡੀ ਸਕਿਨ ਬਰਨ ਹੋ ਜਾਂਦੀ ਆ, ਤੇ ਡੈੱਡ ਸਕਿਨ ਨੂੰ ਉਤਾਰਨ ਵਾਸਤੇ ਉਹ ਸਕਰਬਰ ਦਾ ਕੰਮ ਵੀ ਕਰਦਾ ਹੈ ਤੇ ਸਕਿਨ ਨੂੰ ਐਨ ਸੌਫਟ ਕਰਦਾ ਹੈ, ਤਰੋ ਤਾਜ਼ਗੀ ਦਿੰਦਾ ਹੈ ਤੇ ਫੇਸ ਤੇ ਜਿਹੜਾ ਵਾ ਉਹ ਗਲੋ ਵੀ ਲੈ ਕੇ ਆਉਂਦਾ ਹੈ। ਤੇ ਸਾਨੂੰ ਜਿਹੜਾ ਵਾ ਉਹ ਦਿਨ ਦੇ ਵਿੱਚ ਦੋ ਵਾਰੀ ਤਾਂ ਉਹਨੂੰ ਯੂਜ਼ ਕਰਨਾ ਚਾਹੀਦਾ ਹੈ। ਤੇ ਬਣਾ ਕੇ ਤੁਸੀਂ ਉਹਨੂੰ ਥੋੜਾ ਜਿਹਾ ਆਪਣੀ ਕਿਸੇ ਵੀ ਸ਼ੀਸ਼ੀ ਵਿੱਚ ਪਾ ਕੇ ਤੇ ਉਹਨੂੰ ਬਾਥਰੂਮ ਦੇ ਵਿੱਚ ਹੀ ਤੁਸੀਂ ਰੱਖ ਲਓ, ਤੇ ਉੱਥੇ ਆਸਾਨੀ ਨਾਲ ਜਦੋਂ ਤੁਸੀਂ ਨਹਾਓਗੇ ਤੁਸੀਂ ਆਪਣਾ ਫੇਸ ਸਾਫ਼ ਕਰ ਸਕਦੇ ਹੋ। ਉਹਨੂੰ ਉਹਨੂੰ ਇਹ ਨਹੀਂ ਵੀ ਤੁਸੀਂ ਲਾ ਕੇ ਰੱਖਣਾ ਹੈ, ਜਸਟ ਫੇਸ ਤੇ ਲਗਾਉਣਾ ਹੈ, ਮਸਾਜ ਕਰਨੀ ਹੈ ਤੇ ਪਾਣੀ ਦੇ ਨਾਲ ਤੁਸੀਂ ਉਹਨੂੰ ਵਾਸ਼ ਕਰ ਲਓ। ਤੇ ਫਿਰ ਤੁਸੀਂ ਉਹਨੂੰ ਯੂਜ਼ ਕਰਕੇ ਤੇ ਫਿਰ ਤੁਸੀਂ ਉਹਦੀ ਫੀਡਬੈਕ ਜ਼ਰੂਰ ਦਿਓ, ਦੱਸਿਓ ਕਿ ਉਹ ਕਿਸ ਤਰ੍ਹਾਂ ਦਾ ਲੱਗਾ ਤੁਹਾਨੂੰ।
ਤੇ ਜਿਹੜਾ ਮੈਂ ਵਾਂ ਉਹ ਇਹਨਾਂ ਕੈਮੀਕਲ ਵਾਲੀ ਚੀਜ਼ਾਂ, ਹਾਂ ਇਹ ਨਹੀਂ ਵੀ ਮੈਂ ਯੂਜ਼ ਨਹੀਂ ਕਰਦੀ ਰਹੀ, ਬਹੁਤ ਯੂਜ਼ ਕਰਦੀ ਰਹੀ ਹਾਂ, ਬਟ ਹੁਣ ਮੈਂ ਜਿਹੜੀਆਂ ਹੋਮਮੇਡ ਚੀਜ਼ਾਂ ਯੂਜ਼ ਕਰਦੀ ਹਾਂ ਤਾਂ ਦੋਨਾਂ ਦਾ ਜਿਹੜਾ ਵਾ ਉਹ ਕੰਪੈਰੀਜ਼ਨ ਕਰਕੇ ਦੇਖਿਆ ਕਿ ਜਿਹੜੀਆਂ ਹੋਮਮੇਡ ਚੀਜ਼ਾਂ ਨੇ ਉਹ ਬਿਲਕੁਲ ਬੈਸਟ ਆ। ਤੇ ਮੈਂ ਇਹਨਾਂ ਹੁਣ ਚੀਜ਼ਾਂ ਤੋਂ ਬਿਲਕੁਲ ਦੂਰ ਹੋ ਗਈ। ਮੈਂ ਕਦੀ ਵੀ ਹੁਣ ਜਿਹੜਾ ਵਾ ਉਹ ਕਰੀਮ ਆ ਬਹੁਤ ਘੱਟ ਕਿਤੇ ਜਦੋਂ ਕੋਈ ਫੰਕਸ਼ਨ ਵਗੈਰਾ, ਪਾਰਟੀ ਵਗੈਰਾ ਫਿਰ ਯੂਜ਼ ਕਰਦੀ ਹਾਂ। ਮੈਂ ਨੈਚੁਰਲ ਜਿਹੜਾ ਘਰ ਦੇ ਵਿੱਚ ਮੈਂ ਨੈਚੁਰਲ ਹੀ ਰਹਿੰਦੀ ਹਾਂ, ਨੈਚੁਰਲ ਚੀਜ਼ਾਂ ਯੂਜ਼ ਕਰਦੀ ਹਾਂ। ਤੇ ਬਾਹਲਾ ਜਿਹੜਾ ਮੇਕਅਪ ਵਗੈਰਾ ਕਰਨਾ ਮੈਨੂੰ ਪਸੰਦ ਨਹੀਂ ਹੈਗਾ, ਬਿਲਕੁਲ ਸਿੰਪਲ ਸਾਦਗੀ 'ਚ ਰਹਿਣਾ ਪਸੰਦ ਆ। ਤੇ ਇਹ ਚੀਜ਼ਾਂ ਜਿਹੜੀਆਂ ਮੇਰੇ ਫੇਸ ਨੂੰ ਜਿਹੜਾ ਵਾ ਉਹ ਬਿਲਕੁਲ ਵਧੀਆ ਇਫੈਕਟ ਕਰਦੀਆਂ ਨੇ ਤੇ ਫੇਸ ਨੂੰ ਜਿਹੜਾ ਵਾ ਤਰੋ ਤਾਜ਼ਾ ਰੱਖਦੀਆਂ ਨੇ, ਇੱਕ ਨਮੀ ਬਣੀ ਰਹਿੰਦੀ ਹੈ। ਤੇ ਤੁਹਾਡੇ ਨਾਲ ਜਿਹੜਾ ਫੇਸ ਵਾਸ਼ ਆ ਮੈਂ ਸ਼ੇਅਰ ਕਰਦੀ ਹਾਂ, ਤੇ ਤੁਸੀਂ ਵੀ ਬਣਾ ਕੇ ਦੇਖਿਓ ਤੇ ਫਿਰ ਉਹਦਾ ਫੀਡਬੈਕ ਮੈਨੂੰ ਜ਼ਰੂਰ ਦਿਓ, ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਇਸ ਤੋਂ ਬਾਅਦ ਮੇਰੇ ਕੋਲ ਸਨਸਕਰੀਨ ਵੀ ਆ, ਜਿਹੜਾ ਸਾਨੂੰ ਕੀ ਹੁਣ ਗਰਮੀ ਆ ਤੇ ਇਹਦੇ ਵਿੱਚ ਸਨ ਦੇ ਵਿੱਚ ਬਾਹਰ ਧੁੱਪ 'ਚ ਜਾਣਾ ਪੈਂਦਾ ਤੇ ਬਾਰ-ਬਾਰ ਸਾਨੂੰ ਲਗਾਉਣਾ ਪੈਂਦਾ, ਦਿਨ 'ਚ ਇੱਕ ਦੋ ਵਾਰੀ ਲਗਾਉਣਾ ਪੈਂਦਾ। ਤੇ ਉਹ ਘਰ ਦੇ ਵਿੱਚ ਅਸੀਂ ਕਿਸ ਤਰ੍ਹਾਂ ਸਨਸਕਰੀਨ ਬਣਾ ਸਕਦੇ ਹਾਂ ਜਿਹੜਾ ਬਹੁਤ ਇਫੈਕਟਿਵ ਹੁੰਦਾ ਹੈ। ਤੇ ਜੇ ਤੁਸੀਂ ਕਮੈਂਟ ਕਰਕੇ ਦੱਸੋਗੇ ਕਿ ਤੁਹਾਨੂੰ ਉਹ ਚਾਹੀਦਾ ਹੈ ਤਾਂ ਮੈਂ ਫਿਰ ਤੁਹਾਨੂੰ ਉਹ ਬਣਾ ਕੇ ਦੱਸਾਂਗੀ। ਤੇ ਅੱਜ ਬਣਾਉਂਦੇ ਆ ਫੇਸ ਵਾਸ਼। ਜੇ ਤੁਸੀਂ
ਹਾਂਜੀ, ਸਭ ਤੋਂ ਪਹਿਲਾਂ ਅਸੀਂ ਲੈ ਲਿਆ ਇਹ ਇਹ ਕੋਈ ਤੁਸੀਂ ਸ਼ੀਸ਼ੀ ਵਗੈਰਾ ਮੈਂ ਲੈ ਲਈ ਹੈ, ਇਹ ਚੀਨੀ ਦੀ ਛੋਟੀ ਜਿਹੀ ਕਟੋਰੀ ਹੈ ਅਤੇ ਤੁਸੀਂ ਕੱਚ ਦੀ ਸ਼ੀਸ਼ੀ ਲੈ ਲਓ ਜਾਂ ਪਲਾਸਟਿਕ ਦੀ ਕੋਈ ਵੀ ਜਿਹੜੀ ਬੋਟਲ ਲੈ ਲਓ ਅਤੇ ਜਾਂ ਕੌਲੀ ਲੈ ਲਓ। ਤੁਸੀਂ ਉਹਦੇ ਵਿੱਚ ਦੋ ਚਮਚ ਦੇ ਤਕਰੀਬਨ ਜਿਹੜਾ ਵੇਸਣ ਪਾ ਲੈਣਾ। ਉਹ ਆਪਣੀ ਕੁਆਂਟਿਟੀ ਦੇ ਹਿਸਾਬ ਨਾਲ ਲੈ ਲਓ, ਜਿਹੜਾ ਤੁਹਾਡਾ ਵੀ ਪੰਜ ਸੱਤ ਦਿਨ ਲੰਘ ਜਾਣ। ਦੋ ਚਮਚ ਲੈ ਲਓ, ਚਾਰ ਚਮਚ ਲੈ ਲਓ, ਜਿੰਨੀ ਵੀ ਲੈਣਾ। ਜਿੰਨਾ ਤੁਸੀਂ ਵੇਸਣ ਲੈਣਾ ਹੈ ਉਨਾ ਹੀ ਚੌਲਾਂ ਦਾ ਆਟਾ ਹੈ। ਚੌਲਾਂ ਦਾ ਆਟਾ ਜਿਹੜਾ ਮੈਂ ਮਿਕਸੀ 'ਚ ਗ੍ਰਾਈਂਡ ਕਰਕੇ ਰੱਖਿਆ ਸੀ ਡੱਬੀ 'ਚ ਪਾ ਕੇ, ਅਤੇ ਜਿੰਨਾ ਤੁਸੀਂ ਵੇਸਣ ਲੈਣਾ ਹੈ ਉਨਾ ਹੀ ਤੁਸੀਂ ਚੌਲਾਂ ਦਾ ਆਟਾ ਲੈਣਾ ਹੈ। ਅਤੇ ਇਹ ਲੈ ਲਿਆ ਮੈਂ ਅੱਧਾ ਚਮਚ ਦੇ ਤਕਰੀਬਨ ਹਲਦੀ। ਜੇ ਦੋ ਚਮਚ ਚੌਲਾਂ ਦਾ ਆਟਾ, ਦੋ ਚਮਚ ਵੇਸਣ ਆ, ਤਾਂ ਫਿਰ ਅੱਧਾ ਚਮਚ ਜਿਹੜਾ ਹਲਦੀ ਦਾ ਲੱਗੇਗਾ। ਜੇ ਤੁਸੀਂ ਚਾਰ ਚਮਚ ਵੇਸ ਵੇਸਣ ਅਤੇ ਚਾਰ ਚਮਚ ਚੌਲਾਂ ਦਾ ਆਟਾ ਲਓਗੇ ਤਾਂ ਇੱਕ ਚਮਚ ਜਿਹੜਾ ਹਲਦੀ ਦਾ ਲੱਗੇਗਾ। ਚਾਰ ਚਮਚ ਦੇ ਅਕੋਰਡਿੰਗ ਅੱਧਾ ਚਮਚ ਹਲਦੀ ਦਾ, ਅੱਠ ਦੇ ਅਕੋਰਡਿੰਗ ਜਿਹੜਾ ਵਾ ਇੱਕ ਚਮਚ ਹਲਦੀ ਦਾ। ਅਤੇ ਇਹਨੂੰ ਚੰਗੀ ਤਰ੍ਹਾਂ ਤੁਸੀਂ ਮਿਕਸ ਕਰ ਲੈਣਾ। ਅਤੇ ਇਸ ਤੋਂ ਪਹਿਲਾਂ ਜੇ ਤੁਸੀਂ ਚੈਨਲ 'ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਅਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਅਤੇ ਜੋ ਵੀ ਇਹਦਾ ਰਿਜ਼ਲਟ ਆਵੇ ਤੁਸੀਂ ਯੂਜ਼ ਕਰਕੇ ਦੇਖਣਾ, ਇਹਦਾ ਰਿਜ਼ਲਟ ਜਿਹੜਾ ਵਾ ਉਹ ਸ਼ੇਅਰ ਜ਼ਰੂਰ ਕਰਨਾ। ਅਤੇ ਗਰਮੀ ਦੇ ਵਿੱਚ ਇਹ ਚੀਜ਼ਾਂ ਜਿਹੜੀਆਂ ਬਹੁਤ ਹੀ ਇਫੈਕਟਿਵ ਨੇ। ਬੇਸਣ ਬਹੁਤ ਠੰਡਾ ਹੈ, ਜਿਹੜਾ ਫੇਸ ਨੂੰ ਜਿਹੜੀ ਹੈ ਠੰਡਕ ਦਿੰਦਾ ਹੈ।
ਅਤੇ ਜਿਹੜਾ ਚੌਲਾਂ ਦਾ ਆਟਾ ਵਾ, ਸਾਡੀ ਸਕਿਨ ਜਿਹੜੀ ਉੱਪਰ ਡੈੱਡ ਹੁੰਦੀ ਆ, ਉਹਨੂੰ ਉਤਾਰ ਦਿੰਦਾ ਹੈ। ਹਲਦੀ ਤਾਂ ਐਂਟੀਬਾਇਓਟਿਕ ਹੈ ਹੀ ਆ। ਅਤੇ ਇਹ ਦੇਖੋ, ਸਭ ਕੁਛ ਮੈਂ ਮਿਕਸ ਕਰ ਲਿਆ। ਹੁਣ ਤੁਸੀਂ ਇਹਦੇ ਵਿੱਚ ਕੁਛ ਵੀ ਐਡ ਨਹੀਂ ਕਰਨਾ, ਬਸ ਇਹਨੂੰ ਜਸਟ ਇਸ ਤਰੀਕੇ ਦੇ ਨਾਲ ਮਿਕਸ ਕਰਕੇ ਤੁਸੀਂ ਆਪਣੇ ਬਾਥਰੂਮ 'ਚ, ਜਿੱਥੇ ਵੀ ਤੁਸੀਂ ਫੇਸ ਵਾਸ਼ ਕਰਦੇ, ਨਹਾਉਂਦੇ ਹੋ, ਉੱਥੇ ਰੱਖ ਲਵੋ। ਅਤੇ ਇਹ ਦੇਖੋ, ਇੰਨਾ ਕੁ ਜਿੰਨਾ ਤੁਸੀਂ ਜਿਹੜਾ ਵਾ ਆਪਣੇ ਹੱਥ 'ਤੇ ਹੀ ਪਾ ਲੈਣਾ, ਜਿੰਨੇ ਕੁ ਦੇ ਨਾਲ ਫੇਸ ਵਾਸ਼ ਸਾਫ਼ ਹੋਣਾ ਹੈ। ਅਤੇ ਫਿਰ ਅਸੀਂ ਕੀ ਕਰਨਾ ਹੈ, ਇਹਦੇ ਵਿੱਚ ਥੋੜ੍ਹਾ ਜਿਹਾ ਪਾਣੀ ਐਡ ਕਰਕੇ ਇਹਨੂੰ ਗਿੱਲਾ ਕਰ ਲੈਣਾ ਅਤੇ ਗਿੱਲਾ ਕਰਕੇ ਇਹਨੂੰ ਚੰਗੀ ਤਰੀਕੇ ਦੇ ਨਾਲ ਮਿਕਸ ਕਰ ਲੈਣਾ। ਇੱਕ ਗਾੜ੍ਹਾ ਜਿਹਾ ਪੇਸਟ ਬਣਾ ਕੇ ਤੁਸੀਂ ਆਪਣੇ ਫੇਸ 'ਤੇ ਇਸ ਤਰੀਕੇ ਦੇ ਨਾਲ ਸਾਰੇ ਫੇਸ 'ਤੇ ਲਗਾ ਲੈਣਾ। ਜਿਸ ਤਰੀਕੇ ਨਾਲ ਫੇਸ ਵਾਸ਼ ਦੇ ਨਾਲ ਫੇਸ ਨੂੰ ਸਾਫ਼ ਕਰਦੇ ਹੋ, ਇਸ ਤਰੀਕੇ ਦੇ ਨਾਲ ਫੇਸ ਨੂੰ ਹਲਕਾ ਹਲਕਾ ਜਿਹੜਾ ਮਸਾਜ ਕਰਨਾ, ਮਲਣਾ ਹੈ ਸਾਰੇ ਫੇਸ ਨੂੰ, ਤਾਂ ਜੋ ਫੇਸ ਉੱਤੇ ਜੋ ਵੀ ਡਸਟ ਹੈ ਜਾਂ ਡੈਡ ਸਕਿਨ ਹੈ, ਇੱਥੇ ਨੱਕ ਦੇ ਲਾਗੇ, ਆਪਣੀ ਚਿੰਨ ਦੇ ਉੱਤੇ ਜੋ ਵੀ ਵਾਈਟ ਹੈਡ, ਬਲੈਕ ਹੈਡ ਅਤੇ ਸਕਿਨ ਟੈਨ ਹੋਈ ਹੁੰਦੀ ਹੈ, ਹਰ ਇੱਕ ਚੀਜ਼ ਜਿਹੜੀ ਹੈ ਇਹਦੇ ਨਾਲ ਰਿਮੂਵ ਹੋ ਜਾਏਗੀ ਅਤੇ ਸਕਿਨ ਜਿਹੜੀ ਹੈ ਸਾਡੀ ਉਹ ਐਕਟੀਵੇਟ ਹੋ ਜਾਏਗੀ ਅਤੇ ਇੱਕ ਜਿਹੜਾ ਵਾ ਉਹ ਨੈਚੁਰਲ ਜਿਹਾ ਫੇਸ 'ਤੇ ਜਿਹੜਾ ਵਾ ਉਹ ਸ਼ਾਈਨ ਗਲੋ ਆ ਜਾਏਗਾ। ਅਤੇ ਇਹਨੂੰ ਥੋੜ੍ਹਾ ਥੋੜ੍ਹਾ ਜਿਹਾ ਪਾਣੀ ਲਗਾ ਕੇ, ਕਿਉਂਕਿ ਜਦੋਂ ਅਸੀਂ ਮਸਾਜ ਕਰਦੇ ਹਾਂ ਤਾਂ ਵੇਸਣ ਜਿਹੜਾ ਵਾ ਸੁੱਕਦਾ ਜਾਂਦਾ ਹੈ, ਹਲਕਾ ਹਲਕਾ ਜਿਹੜਾ ਵਾ ਪਾਣੀ ਲਗਾ ਕੇ ਅਤੇ ਇਹਨੂੰ ਦੋ ਕੁ ਮਿੰਟ ਤੱਕ ਅਸੀਂ ਮਸਾਜ ਕਰਨੀ ਹੈ, ਜ਼ਿਆਦਾ ਅਸੀਂ ਇਹ ਰਬ ਨਹੀਂ ਕਰਨਾ ਹੈਗਾ। ਅਤੇ ਦੋ ਕੁ ਮਿੰਟ ਤੱਕ ਅਸੀਂ ਇਸ ਤਰੀਕੇ ਨਾਲ ਚੰਗੀ ਤਰ੍ਹਾਂ ਫੇਸ ਨੂੰ ਮਸਾਜ ਕਰਕੇ, ਮਲ ਕੇ ਇਹਨੂੰ ਚੰਗੀ ਤਰੀਕੇ ਨਾਲ ਅਤੇ ਨੋਰਮਲ ਪਾਣੀ ਦੇ ਨਾਲ ਇਹਨੂੰ ਵਾਸ਼ ਕਰ ਲੈਣਾ, ਕਿਉਂਕਿ ਅੱਜ ਕੱਲ੍ਹ ਜਿਹੜਾ ਗਰਮੀ ਦੇ ਸੀਜ਼ਨ ਵਿੱਚ ਪਾਣੀ ਆਮ ਹੀ ਜਿਹੜਾ ਟੈਂਕੀ ਦੇ ਵਿੱਚ ਨੋਰਮਲ ਹੀ ਹੁੰਦਾ ਹੈ। ਅਤੇ ਇਹਨੂੰ ਨੋਰਮਲ ਪਾਣੀ ਨਾਲ ਅਸੀਂ ਕਰ ਲਿਆ ਵਾਸ਼। ਅਤੇ ਫਿਰ ਇਸ ਤੋਂ ਬਾਅਦ ਤੁਸੀਂ ਜਿਹੜਾ ਵਾ ਆਪਣਾ ਫੇਸ ਟਾਵਲ ਨਾਲ ਸਾਫ਼ ਕਰਕੇ ਦੇਖਿਓ ਕਿੰਨਾ ਰਿਲੈਕਸ ਅਤੇ ਵਧੀਆ ਫੀਲ ਹੁੰਦਾ ਹੈ। ਸਕਿਨ ਇੱਕਦਮ ਜਿਹੜੀ ਹੈ ਸੋਫਟ ਹੋ ਜਾਂਦੀ ਹੈ। ਅਤੇ ਇਹਨੂੰ ਜਿਹੜਾ ਵਾ ਟਾਵਲ ਦੇ ਨਾਲ ਫਿਰ ਅਸੀਂ ਹਲਕੇ ਹੱਥਾਂ ਨਾਲ ਜਿਹੜਾ ਵਾ ਉਹ ਸਾਫ਼ ਕਰ ਲਵਾਂਗੇ ਫੇਸ ਨੂੰ। ਫੇਸ ਨੂੰ ਕਦੇ ਵੀ ਜਿਹੜਾ ਟਾਵਲ ਦੇ ਨਾਲ ਜ਼ੋਰ ਜ਼ੋਰ ਦੀ ਰਗੜਨਾ ਨਹੀਂ ਚਾਹੀਦਾ, ਬਿਲਕੁਲ ਐਨ ਸੋਫਟ ਹੱਥਾਂ ਨਾਲ ਸਾਫ਼ ਕਰਨਾ ਚਾਹੀਦਾ, ਕਿਉਂਕਿ ਇਹ ਚੀਜ਼ਾਂ ਜਿਹੜੀਆਂ ਮੇਰੀਆਂ ਆਪਣੀਆਂ ਆਪਣੇ ਆਪ 'ਤੇ ਐਕਸਪੀਰੀਅੰਸ ਕੀਤੀਆਂ ਹੋਈਆਂ ਨੇ।
ਹਾਂਜੀ, ਤੁਸੀਂ ਦੇਖ ਸਕਦੇ ਹੋ ਕਿ ਆਫਟਰ ਜਿਹੜਾ ਵਾ ਫੇਸ ਵਾਸ਼ ਕਰਨ ਤੋਂ ਬਾਅਦ ਜਿਹੜਾ ਵਾ ਉਹ ਕਿੰਨਾ ਫੇਸ ਜਿਹੜਾ ਵਾ ਉਹ ਵਧੀਆ ਲੱਗ ਰਿਹਾ ਹੈ ਤੇ ਫੇਸ ਵੀ ਇੱਕਦਮ ਐਨ ਸੌਫਟ ਸੌਫਟ ਤੇ ਫਰੈਸ਼ਨੈਸ ਫੀਲ ਹੋ ਰਹੀ ਆ। ਤੇ ਇਹਦੇ ਨਾਲ ਜਿਹੜੀ ਹੈ ਸਾਡੀ ਡੈੱਡ ਸਕਿਨ ਆ ਬਿਲਕੁਲ ਹੀ ਉਤਰ ਜਾਂਦੀ ਹੈ ਤੇ ਫੇਸ ਬਿਲਕੁਲ ਐਨ ਸੌਫਟ ਹੋ ਜਾਂਦਾ ਹੈ। ਤੇ ਇਹ ਜਿਹੜਾ ਵੇਸਣ ਵਾ ਫੇਸ ਤੇ ਵਧੀਆ ਕਲੀਨਜ਼ਿੰਗ ਦਾ ਕੰਮ ਕਰਦਾ ਹੈ ਤੇ ਜਿਹੜਾ ਚੌਲਾਂ ਦਾ ਆਟਾ ਹੈ ਉਹ ਸਕਰਬਰ ਦਾ ਕੰਮ ਕਰਦਾ ਹੈ ਤੇ ਹਲਦੀ ਜਿਹੜੀ ਆ ਉਹ ਤਾਂ ਐਂਟੀਬਾਇਓਟਿਕ ਹੈ ਹੀ ਆ। ਤੇ ਇਹਨੂੰ ਅਸੀਂ ਇਸ ਤਰੀਕੇ ਦੇ ਨਾਲ ਪਾਣੀ ਦੇ ਨਾਲ ਮਿਕਸ ਕਰਕੇ ਤੇ ਫੇਸ ਵਾਸ਼ ਕਰ ਸਕਦੇ ਹਾਂ। ਤੇ ਦੇਖੋ, ਆਪ ਨੂੰ ਮੈਨੂੰ ਮਹਿਸੂਸ ਹੋ ਰਿਹਾ ਹੈ, ਜਦੋਂ ਤੁਸੀਂ ਆਪ ਯੂਜ਼ ਖੁਦ ਕਰਕੇ ਦੇਖੋਗੇ ਤਾਂ ਤੁਹਾਨੂੰ ਬਹੁਤ ਹੀ ਰਿਲੈਕਸ ਤੇ ਵਧੀਆ ਜਿਹੜਾ ਸਮੂਥ ਸਮੂਥ ਫੀਲ ਹੋਵੇਗਾ ਤੇ ਸਕਿਨ ਇੱਕਦਮ ਜਿਹੜੀ ਆ ਸੌਫਟ ਹੋ ਜਾਂਦੀ ਹੈ। ਤੇ ਤੁਸੀਂ ਇਹੋ ਜਿਹੀ ਚੀਜ਼ਾਂ ਨੂੰ ਯੂਜ਼ ਕਰਕੇ ਤੇ ਇਹਨਾਂ ਕੈਮੀਕਲ ਵਾਲੀਆਂ ਚੀਜ਼ਾਂ ਤੋਂ ਜਿਹੜਾ ਆਪਣਾ ਛੁਟਕਾਰਾ ਪਾ ਸਕਦੇ ਹੋ। ਤੇ ਇਹ ਜਿਹੜਾ ਵਾ ਟਰਾਈ ਕਰਕੇ ਜ਼ਰੂਰ ਦੇਖਿਓ, ਟਰਾਈ ਕਰਨ 'ਚ ਕੋਈ ਹਰਜ ਨਹੀਂ ਹੈਗਾ। ਤੇ ਤੁਸੀਂ ਇਹਨਾਂ ਚੀਜ਼ਾਂ ਦੇ ਨਾਲ ਜਿਹੜਾ ਵਾ ਗਰਮੀ ਦੇ ਵਿੱਚ ਆਪਣੀ ਜਿਹੜੀ ਸਕਿਨ ਜਿਹੜੀ ਆ ਉਹ ਸਕਿਨ ਟੈਨ ਹੋ ਜਾਂਦੀ ਆ, ਕਾਲਾਪਨ ਹੋ ਜਾਂਦਾ ਹੈ, ਤੇ ਉਹ ਤੋਂ ਜਿਹੜਾ ਵਾ ਛੁਟਕਾਰਾ ਪਾ ਸਕਦੇ ਹੋ। ਤੇ ਬਿਲਕੁਲ ਜਿਹੜੀ ਆ ਉਹ ਵਧੀਆ ਇਹ ਰੈਮਡੀ ਆ, ਯੂਜ਼ ਕਰਕੇ ਜ਼ਰੂਰ ਦੇਖਿਓ ਤੇ ਫੀਡਬੈਕ ਜ਼ਰੂਰ ਦਿਓ ਇਹਦਾ, ਜੋ ਵੀ ਹੈ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਮਿਲਦੇ ਆ ਫਿਰ ਤੁਹਾਨੂੰ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ। ਤੇ ਜੇ ਤੁਸੀਂ ਜਿਹੜਾ ਵਾ ਸਨ ਸਕਰੀਨ ਲੋਸ਼ਨ ਬਾਰੇ ਜਿਹੜੀ ਆ ਵੀਡੀਓ ਚਾਹੁੰਦੇ ਹੋ ਤਾਂ ਕਮੈਂਟ ਕਰਕੇ ਜਿਹੜਾ ਜ਼ਰੂਰ ਦੱਸਣਾ। ਤੇ ਮਿਲਦੇ ਹੋ ਫਿਰ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।